ਗੱਲ ਇਹ ਆ, ਅੱਜ ਦਾ ਜਿਹੜਾ ਆਪਣਾ ਵਿਸ਼ਾ, ਆਪਾਂ ਸਾਰਿਆਂ ਨੇ ਉਸ ਵਿਸ਼ੇ ਤੇ ਹੀ ਗੱਲ ਕਰਨੀ ਆ। ਮੀਟਿੰਗ ਦੇ ਬਹਾਨੇ ਉੱਥੋਂ ਸਾਨੂੰ ਅਰੈਸਟ ਕਰਾਇਆ। ਅਰੈਸਟ ਕਰਕੇ ਜਿੰਨਾ ਸਮਾਨ ਸੀ ਸਾਡਾ ਤੋੜ ਭੰਨ ਸਾਡਾ। ਜਦੋਂ ਸਾਡੀ ਮੀਟਿੰਗ 'ਚ ਬੈਠਿਆਂ ਗੱਲ ਹੋ ਗਈ, ਜਿੱਥੇ ਸੈਂਟਰ ਦੇ ਮੰਤਰੀ ਬੈਠੇ, ਮੈਂ ਖੁਦ ਉਸ ਮੀਟਿੰਗ ਦੇ ਵਿੱਚ ਸੀ। ਪਰ ਆਹ ਨਵਾਂ ਹੀ ਕੰਮ ਦੇਖਿਆ ਤੇ ਧਰਨੇ ਵਾਲੇ ਵੀ ਭੱਜ ਜਾਣ, ਫਿਰ ਇਸੇ ਤਰੀਕੇ ਨਾਲ ਧਰਨੇ ਚੱਕ ਦਿੰਦੇ ਆ ਵੀ ਚੱਲ।
आज जो आज का प्रोग्राम है, जो 19 तारीख को सरकार ने हमें धोखे से बुलाकर अरेस्ट किया आगुओं को, बाद में मोर्चों के ऊपर हमला किया और सामान की तोड़फोड़ की, सामान को लूट लिया। जो इनका एक एमएलए है गुरलाल घनौर, उसके गुंडों ने और वहाँ के दो तीन गांव हैं, उन्होंने मिलकर जो सामान सारा लूटा और तोड़ा। जो ट्रालियाँ आज भी मिल रही हैं, कहीं रंग कर रहे हैं ट्रालियों को, कभी कुछ कर रहे हैं। ऐसा हमने कभी देखा नहीं अपनी ज़िंदगी में। बताते थे कि जब पाकिस्तान बना था, जब लुट खसुट हुई थी, वो ऐसी नहीं हुई थी। ये तो अपने हैं। ये सामान जो बना हुआ है, ये भी इन लोगों का है, पर कुछ चंद ਗੁੰਡੇ ਇਹ ਸਮਾਨ ਨੂੰ ਲੁੱਟ ਰਹੇ ਨੇ। ਦੂਜਾ, ਉੱਥੇ ਸਾਡੇ ਆਗੂਆਂ ਨਾਲ ਵੀ ਕੁੱਟਮਾਰ ਹੋਈ ਆ। ਅਸੀਂ ਸਾਡੀਆਂ ਜਿਹੜੀਆਂ ਅੱਜ ਦੀਆਂ ਮੰਗਾਂ ਨੇ, ਉਹ ਲੈ ਕੇ ਬੈਠੇ ਵੀ ਇੱਕ ਤੇ ਜਿਹੜਾ ਉਹ ਸਮਾਨ ਉਹਦੀ ਭਰਪਾਈ ਹੋਵੇ, ਦੂਜਾ ਜਿਹੜਾ ਗੁਰਲਾਲ ਘਨੌਰ ਐਮਐਲਏ, ਉਹਨੂੰ ਬਰਖਾਸਤ ਕੀਤਾ ਜਾਵੇ, ਤੀਜਾ ਉੱਥੇ ਇੱਕ ਐਸਐਚਓ ਆ ਜਿਹਨੇ ਸਾਡੇ ਇੱਕ ਆਗੂ ਬਲਵੰਤ ਸਿੰਘ ਬਹਿਰਾਮਕੇ ਨੂੰ ਬਹੁਤ ਜ਼ਿਆਦਾ ਕੁੱਟਿਆ, ਅਸੀਂ ਉਹਦੀ ਨਿੰਦਾ ਕਰਦੇ, ਉਹਨੂੰ ਬਰਖਾਸਤ ਕੀਤਾ ਜਾਵੇ ਤੇ ਉਹਨੂੰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਤੇ ਅੱਜ ਕਿੱਥੇ ਧਰਨਾ ਦੇ ਰਹੇ ਹੋ ਤੁਸੀਂ?
ਅੱਜ ਪੂਰੇ Punjab ਦੇ ਵਿੱਚ ਮੰਤਰੀਆਂ ਦੇ ਦਰਾਂ ਮੂਹਰੇ, ਮੁੱਖ ਮੰਤਰੀ ਦੇ ਦਰ ਮੂਹਰੇ ਧਰਨੇ ਲੱਗੇ ਨੇ ਸਾਰੀ ਜਗ੍ਹਾ ਤੇ।
ਇੱਥੇ ਤੁਸੀਂ ਕਿੱਥੇ ਧਰਨਾ ਦੇ ਰਹੇ ਹੋ?
ਸਾਡਾ ਅੱਜ ਇੱਥੇ ਲੁਧਿਆਣੇ ਦੇ ਵਿੱਚ ਜਿਹੜਾ ਹੈਗਾ ਵਾ ਮੰਤਰੀ ਹਰਦੀਪ ਸਿੰਘ ਮੁੰਡੀਆਂ, ਇਹ ਉਹਨਾਂ ਦਾ ਦਫ਼ਤਰ ਆ ਤੇ ਦਫ਼ਤਰ ਦੇ ਵਿੱਚ ਸਾਡੀਆਂ ਦੋ ਜਥੇਬੰਦੀਆਂ ਨੇ, ਬੀਕੇਯੂ ਦੁਆਬਾ ਤੇ ਭਾਰਤੀ ਕਿਸਾਨ ਮਜ਼ਦੂਰ ਯੂਨੀਅਨ ਵੱਲੋਂ ਜਿਹੜੇ ਆ ਇਹ ਧਰਨਾ ਦਿੱਤਾ ਜਾ ਰਿਹਾ ਅੱਜ।
ਦੇਖੋ ਜੀ, ਸਰਕਾਰ ਨੇ ਜੋ ਕੁਝ ਕੀਤਾ, ਲੋਕੀ ਜਾਣੂ ਨੇ, ਲੋਕਾਂ ਨੂੰ ਪਤਾ ਕਿ ਜੋ ਸਰਕਾਰ ਜੋ ਕੁਝ ਕਰ ਰਹੀ ਆ, ਲੋਕੀ ਇਹਦਾ ਜਵਾਬ ਆਉਣ ਵਾਲੇ ਸਮੇਂ 'ਚ ਸਰਕਾਰ ਨੂੰ ਦੇਣਗੇ।